ਨਹੀਂ ਮਹਾਰਾਜ, ਅਸੀਂ ਗਰੀ- ਗਰੀਬ ਆ ਨਾ, ਸਾਨੂੰ ਮੌਤ ਦੇ ਦਿਓ, ਚੰਗੀ ਆ।
ਦਰਿਆ ਤੇ ਬਿਲਕੁਲ ਨਾਲ ਪਹਿਲਾ ਘਰ ਜਿਹੜਾ ਹੈਗਾ ਉਹ ਹੈਗਾ।
ਪਰ ਇੱਥੇ ਅਸੀਂ ਬੈਠੇ ਆ, ਰਾਤ ਨੂੰ ਕੋਈ ਗੱਲਬਾਤ ਬਣ ਜੇ, ਹਬੀ ਨਬੀ ਕੋਈ ਢਿੱਲ ਮਿਸ ਹੋ ਜੇ, ਅਸੀਂ ਕਿੱਧਰ ਜਾਵਾਂਗੇ? ਮੈਨੂੰ ਤਾਂ ਤੁਹਾਡਾ ਆਸਰਾ ਰੱਬ ਜੀ ਦਾ।
ਨਹੀਂ ਨਹੀਂ, ਮੈਂ ਕਿਹਾ ਆਹ ਘਰ ਕਿਹਦਾ? ਤੁਹਾਡਾ ਘਰ ਹੈ ਇਹ?
ਇਹ ਮੇਰਾ ਆਹ ਕਮਰਾ ਮੇਰਾ, ਆਹ ਜਿਹੜਾ ਨਿੱਕਾ ਨਾ, ਉੱਥੇ ਮੇਰਾ ਮੁੰਡਾ ਵਿਚਾਰਾ ਅੱਡੇ ਦਾ, ਉਹਨੂੰ ਉਹ ਕੋਠਾ ਦਿੱਤਾ।
ਉਹ ਜਿਹੜਾ ਕਮਰਾ ਪਰਲੇ ਪਾਸੇ ਵਾਲਾ ਕਮਰਾ ਦਾ ਦੱਸ ਰਹੇ ਆ ਮਾਤਾ ਜੀ, ਉੱਥੇ ਵੀ ਇਹਨਾਂ ਦਾ ਬੇਟਾ ਕਹਿੰਦੇ ਵੀ ਉਹਦਾ ਇੱਕ ਹਾਂ ਉੱਥੇ ਰਹਿੰਦਾ ਇੱਕ ਬੱਚਾ ਇਹਨਾਂ ਦਾ, ਇੱਕ ਬੱਚਾ ਰਹਿੰਦਾ ਐਸ ਕਮਰੇ 'ਚ।
ਵੀ ਇੱਕ ਕਮਰੇ 'ਚ ਨਹੀਂ ਸੀ ਸਰਦਾ ਸਾਰਿਆਂ ਜੀਆਂ ਦਾ। ਉਹ ਵਿਚਾਰਾ।
ਹੁਣ ਦੋਨੋਂ ਬੱਚੇ ਇੱਕ ਕਮਰੇ 'ਚ ਰਹਿੰਦੇ ਆ, ਇੱਕੋ ਕਮਰੇ 'ਚ ਰਹਿੰਦੇ ਆ।
ਹਾਂਜੀ।
ਤੇ ਰਾਤ ਨੂੰ ਫਿਰ ਸੌਣਾ ਕਿੱਦਾਂ ਹੁੰਦਾ ਇੱਥੇ?
ਪੈਂਦੇ ਕਿਵੇਂ ਆ?
ਕਿੱਦਾਂ ਸੱਪ ਆ ਜਾਂ ਸੱਪ ਆਉਂਦੇ ਆ?
ਰਾਤ ਨੂੰ ਸੱਪ ਆਉਂਦੇ ਆ, ਸੱਪ ਆਵੇ ਇੱਥੇ ਚੜਿਆ ਬੈਠਾ ਇੱਕ ਹਰੇਕ ਤੇ, ਉਹ ਜਵਾਕਾਂ ਤੋਂ ਮਰਿਆ ਨਹੀਂ ਆਵੇ ਇੱਥੇ ਚੜਿਆ।
ਅੱਛਾ, ਇਹ ਦਰਖਤਾਂ ਦੇ ਦਰਖਤਾਂ ਦੇ ਉੱਤੇ ਸੱਪ ਚੜੇ ਹੋਏ।
ਹਾਂਜੀ, ਅਸੀਂ ਤਾਂ ਰਾਤ ਨੂੰ ਇੱਥੇ ਪੈਂਦੇ ਨਹੀਂ ਡਰਦੇ, ਅਸੀਂ ਤਾਂ ਉੱਥੇ ਪੈਂਦੇ ਜਾ ਕੇ ਆਪਦੇ ਕੋਠੇ।
ਅੱਛਾ, ਤੇ ਇਹ ਕਮਰਿਆਂ ਵਿੱਚ ਪਾਣੀ ਆ ਗਿਆ, ਪਾਣੀ ਆ ਗਿਆ ਅੰਦਰ।
ਹੈਂ, ਪਾਣੀ ਅੰਦਰ ਉੱਤੋਂ ਕੋਠਾ ਚ ਹੋਈ ਜਾਂਦਾ, ਛੇ
ਕਈ
ਹਾਂ, ਅੱਧਾ ਛੇ ਕਨਾਲਾਂ ਇਹਨਾਂ ਕੋਲ ਪੈਲੀ ਹੈ।
ਕਨਾਲਾਂ ਹੈ ਜੀ।
ਤੇ ਕਿੱਦਾਂ ਇਹ ਵਿਚਾਰੇ ਮਕਾਨ ਬਣਾਉਣਗੇ ਤੇ ਕਿੱਦਾਂ ਇੱਥੇ ਆਪਣੀਆਂ ਲੋੜਾਂ ਨੂੰ ਪੂਰੀਆਂ ਕਰਨਗੇ, ਤੁਸੀਂ ਆਪ ਦੇਖ ਸਕਦੇ ਹੋ। ਤੇ ਲੋੜ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਮਾਤਾ ਜੀ ਮਦਦ ਕਰ ਸਕੀਏ। ਤੇ ਹੁਣ ਤੁਹਾਨੂੰ ਸਮਾਨ ਮਿਲ ਗਿਆ ਜਿਹੜਾ ਚਾਹੀਦਾ ਸੀ ਇਸ ਵੇਲੇ?
ਹਾਂਜੀ ਹਾਂਜੀ, ਮਿਲ ਗਿਆ।
ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੀ ਹਾਂ ਇਹਦੇ ਵਿੱਚ ਹੈਲਪ ਕਰ ਸਕੀਏ, ਕਿਉਂਕਿ ਇਹਨਾਂ ਜਦੋਂ ਪਾਣੀ ਉਤਰੇਗਾ ਨਾ
ਜਦੋਂ ਜਸਟ
ਹਾਂਜੀ ਹਾਂਜੀ
ਉਸ ਵੇਲੇ ਉਸ ਵੇਲੇ ਲੋੜ ਹੈਗੀ ਬਹੁਤ
ਪਾਣੀ ਆਇਆ,
ਹਾਂਜੀ
ਵੱਡੀ।
ਉਦੋਂ ਦਾ ਕੋਠਾ ਵੇਖ ਕੇ ਲਗਾਇਆ ਮੇਰਾ।
ਹਾਂਜੀ ਹਾਂਜੀ
ਤੇ ਕਿਹੋ ਜਿਹੇ ਹਾਲਾਤ ਨੇ ਇੱਥੇ? ਦਰਿਆ ਵੀ ਮੈਨੂੰ ਲੱਗਦਾ ਤੁਸੀਂ ਦੱਸ ਰਹੇ ਹੋ ਵੀ ਆਹ ਹੈ
ਆਹ ਦਰਿਆ ਹੀ ਆ ਸਾਹਮਣੇ
ਉਹ ਸਾਹਮਣੇ ਦਰਿਆ ਜੀ ਇੱਥੋਂ।
ਉਹ ਦਰਿਆ ਦੇਖਦਾ ਮੁੰਡਾ ਮੇਰਾ,
ਉਹ ਉਹ ਸਾਹਮਣੇ ਜਿਹੜਾ ਦੇਖ ਰਿਹਾ, ਹਾਂ ਨਾਲ ਹੀ ਦੋ ਦੋ ਤਿੰਨ ਕਿੱਲਿਆਂ ਦੇ ਵਿੱਚ ਹੀ ਪਰੇ ਦੇਖ ਰਹੇ ਆ ਕਿ ਇਹ ਦਰਿਆ
ਦਰਿਆ ਅੱਧਾ ਕਿਲੋਮੀਟਰ ਪੰਦਰਾਂ ਪੈ ਜਾਂਦਾ
ਆਉਂਦਾ ਰੋਣ ਆਉਂਦਾ ਜਦੋਂ ਜਿਹੜਾ ਸਿਰ ਲਕਾਵਾ ਸਿਰ
ਚੌਦਾਂ ਪੰਦਰਾਂ ਕਿਲੋਮੀਟਰ ਘੁੰਮ ਇਸ ਵੇਲੇ ਪਾਣੀ ਚ ਨੂੰ ਨਿਕਲ ਕੇ ਆਉਣਾ ਪੈਂਦਾ।
ਹਾਂਜੀ ਹਾਂਜੀ, ਪਾਣੀ ਚੋਂ ਸਵੇਰ ਦੇ ਤੁਰੇ ਆ ਜੀ, ਤੁਸੀਂ ਹਿਸਾਬ ਲਾ ਲਓ ਆਪਾਂ।
ਲਕਾਵਾ ਕੀਤਾ ਸੀ ਕੋਠਿਆਂ ਦਾ, ਉਹ ਵੀ ਢਿੱਲੇ ਜਾਂਦੇ ਆ। ਉਹ ਵੇਖ ਲਓ ਤੇੜ ਪਾਟੀ ਕਿੱਡੀ ਕੋਠੇ ਦੀ, ਤੇ ਉਹ ਵੀ ਢਹਿ ਗਿਆ।
ਕੋਈ ਨਹੀਂ, ਇਹ ਕੋਠੇ ਦਾ ਇੰਤਜ਼ਾਮ ਹੋਊਗਾ, ਪ੍ਰਮਾਤਮਾ ਜ਼ਰੂਰ ਕਰੇਗਾ, ਫਿਕਰ ਨਾ ਕਰੋ। ਹੁਣ ਤੁਸੀਂ ਹੌਸਲਾ ਰੱਖੋ, ਪਰਮਾਤਮਾ ਮਾਤਾ ਦੇ ਸ਼ਬਦ ਸੁਣੋ।
ਮਹਾਰਾਜ ਤੁਹਾਨੂੰ ਬਾਬਾ ਜੀ ਬਹੁਤਾ ਬਹੁਤਾ ਦੇਵੇ ਤੁਹਾਨੂੰ ਬਾਬਾ ਬੁੱਢਾ ਸਾਹਿਬ, ਚੜ੍ਹਦੀ ਕਲਾ ਚ ਰੱਖੇ।
ਕਹਿੰਦੇ ਵੀ ਪ੍ਰਮਾਤਮਾ ਸਾਨੂੰ ਮੌਤ ਦੇ ਦੇਵੇ, ਵੀ ਇਹ ਹਾਲਾਤਾਂ ਦੇ ਵਿੱਚ ਸਾਡੇ ਕੋਲ ਰਿਹਾ ਨਹੀਂ ਜਾਂਦਾ। ਤੇ ਮਤਲਬ ਸਾਡੇ ਕੋਲ ਹੁਣ ਤਾਂ ਅਸੀਂ ਤਾਂ ਅਸੀਂ ਤਾਂ ਇੱਥੋਂ ਹੁਣ ਨਿਕਲ ਜਾਣਾ, ਫੇਰ ਚਲੇ ਜਾਣਾ ਉੱਧਰ, ਤੇ ਪਰ ਇੱਥੇ ਦਿਨ ਰਾਤ ਜਿਹੜੇ ਰਹਿੰਦੇ ਆ।
ਬਾਬਾ ਜੀ, ਮੇਰੀਆਂ ਲੱਤਾਂ ਦਾ ਐਕਸੀਡੈਂਟ ਹੋਇਆ ਸੀ, ਮੋਟਰਸਾਈਕਲ ਵੱਜਾ ਗੱਡੀ 'ਚ, ਲੱਤਾਂ ਦੋਵੇਂ ਟੁੱਟੀਆਂ, ਇੱਥੋਂ ਲੈ ਕੇ ਇਹਨਾਂ ਥਾਵਾਂ ਤੇ ਪਲੇਟਾਂ ਪਾਈਆਂ, ਦਵਾਈ ਬਹੁਤ ਖਾਧੀ ਆ ਤੇ।
ਅੱਛਾ, ਹੁਣ ਕਿੱਦਾਂ ਤੁਹਾਨੂੰ ਠੀਕ ਲੱਗਦਾ?
ਹਾਂਜੀ,
ਹੁਣ ਇਸ ਵੇਲੇ ਠੀਕ ਹੈ ਕੁਛ ਲੱਤਾਂ?
ਠੀਕ ਆ ਜੀ। ਜਦੋਂ ਬਾਹਲਾ ਤੁਰ ਤਰ ਪੈਂਦੀ ਆ ਜਾਂ ਟੈਨਸ਼ਨ ਲੈਂਦੀ ਆ, ਉਦੋਂ ਘਬਰਾਹਟ ਹੁੰਦੀ।
ਟੈਨਸ਼ਨ ਨਾ ਲਿਓ, ਟੈਨਸ਼ਨ ਨਾ ਲਿਓ, ਇਹਦਾ ਹੱਲ ਪ੍ਰਮਾਤਮਾ ਨੇ ਕੱਢ ਦੇਣਾ ਹੋਊਗਾ।
ਬਾਰਾਂ ਬੋਤਲਾਂ ਖੂਨ ਲੱਗਿਆ, ਉਹ ਖੂਨ ਦਾ ਘਬਰਾਹਟ ਹੁੰਦਾ, ਇਹੋ ਜਿਹਾ ਮੁੰਡਿਆਂ ਦਾ ਖੂਨ ਚੜਿਆ ਮੇਰਾ ਖੂਨ ਦਾ।
ਅੱਛਾ, ਇਹਨਾਂ ਦਾ ਮਾਤਾ ਜੀ ਦਾ ਨੋਟ ਕਰਿਓ। ਮਾਤਾ ਜੀ ਤੁਹਾਡਾ ਨਾਮ ਕੀ ਹੈ?
ਬਲਜੀਤ ਕੌਰ ਹੈ ਜੀ।
ਬਲਜੀਤ
ਬਲਜੀਤ ਕੌਰ। ਇਹ ਏਰੀਆ ਰੋੜਾਂ
ਇਹ ਰੋੜਾਂ ਵਾਲੀ ਬਸਤੀ, ਰੋੜਾਂ ਵਾਲੀ ਬਸਤੀ।
ਵਾਲੀ
ਰੋੜਾਂ ਵਾਲੀ ਬਸਤੀ।
ਬਾਪੂ ਦਾ ਨਾਮ ਦੱਸ ਦਿਓ।
ਬੰਡਾਲਾ।
ਬਾਪੂ ਦਾ ਪੂਰਾ ਨਾਮ ਕੀ ਆ?
ਹੈਂ,
ਬਾਪੂ ਜੀ ਦਾ ਪੂਰਾ ਨਾਮ ਕੀ ਆ?
ਜੰਬਰ ਸਿੰਘ।
ਜੰਬਰ ਸਿੰਘ।
ਹੈਗੇ ਹੋ?
ਹਾਂ ਹਾਂ।
ਜੰਬਰ ਸਿੰਘ ਜੀ ਦਾ ਪਰਿਵਾਰ ਹੈ ਉਹਨਾਂ ਦੇ।
ਕਿੱਥੇ?
ਉਹ ਕੋਟ ਬੁੱਢੇ ਗਏ ਹੋਏ ਆ, ਮਾਲ ਡੰਗਰ ਆਪਦਾ ਉੱਥੇ ਬਾਹਰ ਕੱਢਿਆ ਸੀ ਨਾ ਇਹਨਾਂ ਨੇ, ਉੱਥੇ ਗਏ ਹੋਏ ਜੀ।
ਅੱਛਾ, ਤੇ ਇਹ ਮਾਤਾ ਬਲਜੀਤ ਕੌਰ ਜੀ,
ਤੇ
ਹਾਂਜੀ।
ਇਹ ਇਕੱਲੇ ਹੀ ਘਰ 'ਚ ਰਹਿ ਰਹੇ ਹੋ?
ਬਲਜੀਤ ਬਲਜੀਤ ਕੌਰ ਜੀ ਹੈ ਨਾ, ਤੇ ਬਸਤੀ ਹੈਗੀ ਹੈ ਇਹ।
ਹਾਂ, ਇਹ ਇਕੱਲੇ ਹੀ ਘਰ 'ਚ, ਰੋੜਾਂ ਵਾਲੀ ਬਸਤੀ।
ਰੋਡਾਂ ਵਾਲੇ।
ਤੇ ਤੁਸੀਂ ਇਹਨੂੰ ਹੁਣ ਕੋਈ ਨਹੀਂ ਦੀ ਰਿਪੇਅਰ ਜਿਹੜੀ ਹੈ ਜ਼ਰੂਰ ਹੋਊਗੀ, ਹੈ ਨਾ? ਇਹਦਾ ਫਿਕਰ ਨਾ ਕਰਿਓ ਹੁਣ ਤੁਸੀਂ ਮਕ- ਕਮਰਿਆਂ ਦਾ।
ਕੋਈ ਨਹੀਂ ਜੀ, ਤੁਹਾਡੇ ਸਿਰ ਤੇ ਕਾਹਦਾ ਫਿਕਰ ਕਰਨਾ।
ਨਹੀਂ ਨਹੀਂ, ਮਾਲਕ ਕਿਰਪਾ ਕਰੂਗਾ, ਜ਼ਰੂਰ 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 ਹੋਏਗਾ।
ਤੁਹਾਨੂੰ ਮਹਾਰਾਜ ਬਹੁਤਾ ਬਹੁਤਾ ਦੇਵੇ ਸੱਚਾ ਪਾਤਸ਼ਾਹ, ਤੁਹਾਡੇ ਤੁਹਾਡੇ ਨਾਲ ਹੀ ਅਸੀਂ ਹਾਂ।
ਟੈਨਸ਼ਨ ਨਾ ਲਿਓ ਹੁਣ, ਟੈਨਸ਼ਨ ਨਾ ਲਿਓ, ਹੈ ਨਾ? ਟੈਨਸ਼ਨ ਨਾਲ ਸਿਹਤ ਖਰਾਬ ਹੋ ਜਾਂਦੀ ਹੈ।